ਆਲੇ ਦੁਆਲੇ ਤਾਂ ਬਹੁਤ ਘੱਟ ਗੁਰੂ ਘਰ ਨੇ ਜਿੱਥੇ ਮਹਾਰਾਜ ਦੇ ਇਹਨਾਂ ਦਿਨਾਂ ਨੂੰ, ਇਹਨਾਂ ਸ਼ਹਾਦਤਾਂ ਨੂੰ ਯਾਦ ਕੀਤਾ ਜਾ ਰਿਹਾ। ਉਹ ਥਾਂ, ਉਹ ਗੁਰਦੁਆਰਾ ਸਾਹਿਬ, ਉਹ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ, ਉਹਨਾਂ ਗੁਰਦੁਆਰਿਆਂ ਦੇ ਪ੍ਰਚਾਰਕ ਸਭਨਾਂ ਨੂੰ ਮੁਬਾਰਕ ਹੈ। ਸੋ ਆਪਾਂ ਤਕਰੀਬਨ ਤਕਰੀਬਨ ਜਿਹੜਾ ਸਾਰਾ ਇਤਿਹਾਸ ਆਪਾਂ ਸੁਣ ਲਿਆ ਵੱਖ-ਵੱਖ ਬੁਲਾਰਿਆਂ ਤੋਂ, ਕਿਉਂਕਿ ਸਮੇਂ ਦੇ ਹਿਸਾਬ ਦੇ ਨਾਲ ਉਹਨਾਂ ਨੇ ਆਪਾਂ ਨੂੰ ਬਹੁਤ ਸੰਖੇਪ, ਮੰਨ ਲਓ ਨਾ, ਟੂਕ ਮਾਤਰ ਤੁਹਾਨੂੰ ਦੱਸਿਆ, ਜਿਵੇਂ ਦੱਸ ਕੇ ਗਏ ਨੇ ਭੈਣ ਜੀ। ਆਪਾਂ ਥੋੜ੍ਹੇ ਜਿਹੇ ਮਿੰਟ ਲਾਉਣੇ, ਬਸ ਦਸ ਕੁ ਮਿੰਟ ਲਾ ਕੇ ਫਿਰ ਆਪਾਂ ਸਮਾਪਤੀ ਕਰਨੀ ਹੈ। ਜਦੋਂ ਨਾ ਸਰਸਾ ਕਿਨਾਰੇ ਪਰਿਵਾਰ ਵਿਛੋੜਾ ਹੋਇਆ ਤੇ ਜਿਹੜਾ ਪਿਛਲਾ ਜਿਹੜਾ ਇਤਿਹਾਸ ਆਪਾਂ ਸਾਰਿਆਂ ਨੇ ਸਰਵਣ ਕਰ ਲਿਆ। ਸਰਸਾ ਦੇ ਕਿਨਾਰੇ ਕਿਨਾਰੇ ਦਾਦੀ ਮਾਂ ਆਪਣੇ ਛੋਟੇ ਛੋਟੇ ਲਾਲਾਂ ਨੂੰ ਲੈ ਕੇ ਤੁਰੀ ਜਾ ਰਹੀ ਹੈ। ਕਿਰਪਾ ਕਰਕੇ ਬੱਚਿਆਂ ਨੂੰ ਥੋੜ੍ਹਾ ਚੁੱਪ ਕਰਾਓ, ਥੋੜ੍ਹਾ ਜਿਹਾ ਮਿੰਟ ਬਸ। ਤੁਰੀ ਜਾ ਰਹੀ ਹੈ ਤੇ ਇੱਕ ਸੱਜੇ ਪਾਸੇ ਹੈ, ਖੱਬੇ ਪਾਸੇ ਹੈ, ਤੇ ਰਾਤ ਹੋਈ ਹੋਈ ਹੈ, ਛੇ ਪੋਹ ਦਾ ਦਿਨ ਯਾਦ ਰੱਖਿਓ। ਸਵੇਰੇ ਸੱਤ ਪੋਹ ਦਾ ਸਮਾਂ ਹੋਇਆ, ਦਿਨ ਚੜ੍ਹਿਆ, ਸਫ਼ਰ ਤੈਅ ਹੋ ਰਿਹਾ। ਤੇ ਕਹਿੰਦੇ ਬਈ ਦੋਨੇ ਨਾ ਸਾਹਿਬਜ਼ਾਦੇ ਗੱਲਾਂ ਕਰਦੇ ਆ ਆਪਣੀ ਦਾਦੀ ਮਾਂ ਦੇ ਨਾਲ। ਉਸ ਸਮੇਂ ਨੂੰ ਅੱਲਾ ਯਾਰ ਖਾਂ ਜੋਗੀ ਜੀ ਬੜਾ ਕਮਾਲ ਲਿਖਦੇ ਆ। ਉਹ ਕਹਿੰਦੇ, दादी से बोले अपने सिपाही किधर गए, दरिया पे हमको छोड़ के राही किधर गए, तड़फा के हाय माही सूरतें किधर गए, अब्बा भी भगा के लश्करे शाही किधर गए। ਕਹਿੰਦੇ ਮਾਂ ਵੀ ਕਿੱਥੇ ਚਲੇ ਗਏ ਸਾਡੇ ਪਿਤਾ ਜੀ, ਸਾਡੀ ਫੌਜ ਕਿੱਥੇ ਚਲੀ ਗਈ ਸਾਨੂੰ ਛੱਡ ਕੇ? ਕਹਿੰਦੇ भाई भी हमको भूल गए जौ के जंग में, ख्याल तक नहीं अपना शौक के ਤੁਫੰਗ में। ਕਹਿੰਦੇ ਹੋਰ ਤਾਂ ਛੱਡੋ, ਸਾਡੇ ਭਰਾ ਸਾਨੂੰ ਭੁੱਲ ਗਏ। ਧੰਨ ਬਾਬਾ ਅਜੀਤ ਸਿੰਘ, ਧੰਨ ਬਾਬਾ ਜੁਝਾਰ ਸਿੰਘ। ਕਹਿੰਦੇ ਉਹਨਾਂ ਨੂੰ ਵੀ ਇੰਨਾ ਸ਼ੌਂਕ ਚੜਿਆ ਹੋਇਆ ਵੀ ਮੈਦਾਨੇ ਜੰਗ ਵਿੱਚ ਵੀ ਉਹ ਜੰਗ ਲੜ ਰਹੇ, ਸਾਡਾ ਖਿਆਲ ਨਹੀਂ, ਸਾਡੇ ਛੋਟੇ ਦੋ ਭਰਾ ਹੋਰ ਨੇ। ਇੱਦਾਂ ਗੱਲਾਂ ਕਰਦੇ ਕਰਦੇ ਸ਼ਾਮ ਹੁੰਦੀ ਹੈ ਸੱਤ ਪੋਹ ਦੀ। ਛੰਨ ਵਿੱਚ ਜਾਂਦੇ ਨੇ, ਛੰਨ ਵਿੱਚ। ਉਹ ਛੰਨ ਹੈ ਧੰਨ ਬਾਬਾ ਕੋਮਾ ਮਾਸ਼ਕੀ, ਝੁੱਗੀ, ਝੁੱਗੀ ਹੈ ਜੀ, ਝੁੱਗੀ। ਜੰਗਲ ਦੇ ਵਿੱਚ ਝੁੱਗੀ ਪਾਈ ਹੋਈ ਹੈ। ਸਮਾਜ ਨੇ, ਬਰਾਦਰੀ ਨੇ ਛੇਕਿਆ ਹੋਇਆ ਹੈ।
ਪਹਿਲਾਂ ਹਿੰਦੂ ਸੀ, ਫਿਰ ਧੱਕੇ ਨਾਲ ਮੁਸਲਮਾਨ ਬਣਾਇਆ ਗਿਆ, ਫਿਰ ਵੀ ਨਹੀਂ ਉਹਨੂੰ ਪ੍ਰਵਾਨ ਕੀਤਾ। ਪਿੰਡੋਂ ਬਾਹਰ ਕੱਢਤਾ, ਜੰਗਲ ਵਿੱਚ ਰਹਿੰਦਾ। ਆਵਾਜ਼ ਮਾਰੀ ਹੈ ਛੋਟੇ ਛੋਟੇ ਲਾਲਾਂ ਨੇ, ਕਹਿੰਦੇ ਬਈ ਕੋਈ ਹੈ ਝੁੱਗੀ ਦੇ ਵਿੱਚ? ਉਹ ਇੱਕਦਮ ਠੰਬਰ ਗਿਆ, ਬਈ ਐਡੀ ਸ਼ਾਮ ਹੋਈ ਨੂੰ ਕੌਣ ਆਇਆ ਮੇਰੇ ਕੋਲੇ, ਮੇਰੇ ਕੋਲ ਤਾਂ ਕੋਈ ਆਉਂਦਾ ਹੀ ਨਹੀਂ। ਅੰਦਰੋਂ ਆਵਾਜ਼ ਮਾਰੀ ਵੀ ਤੁਸੀਂ ਕੌਣ? ਕਹਿੰਦੇ ਫੇਰ ਫਤਿਹ ਸਿੰਘ ਨੇ ਆਵਾਜ਼ ਮਾਰੀ ਵੀ ਅਸੀਂ ਰਾਹੀ ਆਂ, ਪਾਂਧੀ ਆਂ, ਰਾਤ ਕੱਟਣੀ ਹੈ। ਜਦੋਂ ਨਾ ਕਹਿੰਦੇ ਸੁਣਿਆ ਕੰਮੋ ਮਾਸ਼ਕੀ ਨੇ ਵੀ ਬਹੁਤ ਛੋਟੇ ਜਿਹੇ ਬੱਚੇ ਦੀ ਆਵਾਜ਼ ਹੈ, ਤਾਂ ਉਹ ਕਹਿੰਦੇ ਇੱਕਦਮ ਬਾਹਰ ਆਇਆ। ਆ ਕੇ ਉਹਨੇ ਜਦੋਂ ਤੱਕਿਆ ਮਾਂ ਗੁਜਰ ਕੌਰ ਛੋਟੇ ਛੋਟੇ ਲਾਲਾਂ ਨੂੰ, ਤਾਂ ਨਿਹਾਲ ਹੋ ਗਿਆ। ਕਿਉਂਕਿ ਇਹ ਬਾਣੀ ਦਾ ਫੈਸਲਾ। ਪਾਤਸ਼ਾਹ ਕਹਿੰਦੇ ਜਿਨ੍ਹਾਂ ਨਾ ਬਿਸਰੈ ਨਾਮ ਸੇ ਕਨੇਹਿਆ, ਅੱਗੇ ਜੀ ਭੇਦ ਨਾ ਜਾਣੋ, ਗੱਜ ਕੇ ਜੀ ਭੇਦ ਨਾ ਜਾਣੋ ਮੂਲ ਸਾਈਂ। ਜਿਨ੍ਹਾਂ ਨੂੰ ਨਾ ਪ੍ਰਮਾਤਮਾ ਨਹੀਂ ਭੁੱਲਦਾ, ਫਿਰ ਉਹਨਾਂ ਦਾ ਜਿਹੜਾ ਨਾ ਚਿਹਰਾ ਹੈ ਉਹ ਬੜਾ ਨੂਰਾਨੀ ਹੋ ਜਾਂਦਾ। ਉਹਨਾਂ ਦੀ ਚਾਲ, ਉਹਨਾਂ ਦੀ ਗੁਫਤਾਰ, ਦਸਤਾਰ, ਬੋਲ ਚਾਲ ਵੱਖਰੀ ਹੋ ਜਾਂਦੀ ਹੈ। ਤੀਜੇ ਪਾਤਸ਼ਾਹ ਨੇ ਬਾਣੀ 'ਚ ਬਖਸ਼ਿਸ਼ ਕੀਤੀ, ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਨਿਹਾਲ ਹੋ ਗਿਆ। ਸੰਗਤ ਜੀ, ਇੱਥੇ ਇੱਕ ਨੁਕਤਾ ਹੈ, ਇਹਨੂੰ ਚੇਤੇ ਰੱਖਿਓ। ਦੇਖੋ, ਬੜਾ ਗਰੀਬ ਆ ਕੰਮਾ ਮਾਸ਼ਕੀ, ਉਹਨੇ ਜੀਓ ਆਇਆਂ ਕੀਤਾ, ਉਹਨੇ ਆਓ ਭਗਤ ਕੀਤੀ, ਉਹਨਾਂ ਨੂੰ ਆਪਣੇ ਘਰ ਠਹਿਰਾਇਆ। ਘਰ ਕੀ ਹੈ ਜੀ? ਇੱਕ ਝੌਂਪੜੀ ਹੈ। ਪਾਤਸ਼ਾਹ ਨੇ ਕਿਹਾ ਬਈ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿੰਨਾ, ਮਿੱਤਰ ਨਾ ਇਠ ਧਨ ਰੂਪ ਹੀਣ ਕਿਛ ਸਾਕ ਨਾ ਸਿੰਨਾ। ਕਹਿੰਦੇ ਰਾਜਾ ਸਗਰੀ ਸ੍ਰਿਸ਼ਟ ਕਾ, ਜਿਹਦੇ ਕੋਲ ਨਾ ਨਾਮ ਹੈਗਾ, ਭਾਵੇਂ ਉਹਦੇ ਕੋਲ ਛੋਟੀ ਜਿਹੀ ਝੌਂਪੜੀ ਹੈ, ਕਹਿੰਦੇ ਉਹ ਰਾਜਾ ਭਜਨ ਰਾਜਾ ਕਹਿੰਦੇ। ਦੂਜੇ ਪਾਸੇ ਕਹਿੰਦੇ ਪਾਤਸ਼ਾਹ ਕਹਿੰਦੇ ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਰ ਜਿਤ ਹਰ ਬਿਸਰਾਏ। ਵੱਡੇ ਵੱਡੇ ਮਹਿਲ ਹੋਣ, ਧਨ ਦੌਲਤ ਖੁੱਲ੍ਹਾ ਹੋਵੇ, ਪਰ ਜਦੋਂ ਕਿਤੇ ਲੋੜ ਪੈ ਜਾਏ ਸਮਾਜ ਨੂੰ, ਕਿਸੇ ਗਰੀਬ ਨੂੰ, ਕਿਸੇ ਗਵਾਂਢੀ ਨੂੰ, ਉਦੋਂ ਬੰਦਾ ਚੁੱਪ ਕਰ ਜਾਏ। ਪਾਤਸ਼ਾਹ ਕਹਿੰਦੇ ਉਸ ਮਾਇਆ ਨੂੰ, ਉਸ ਮਹਿਲ ਨੂੰ ਕਹਿੰਦੇ ਅੱਗ ਲਾ ਕੇ ਸਾੜ ਦਿਓ। ਬਾਣੀ ਦਾ ਫੈਸਲਾ ਜੀ। ਪਾਤਸ਼ਾਹ ਕਹਿੰਦੇ ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮ ਨਾ ਧੌਲ ਹਾਰ। ਉਹ ਕਿਸੇ ਕੰਮ ਨਹੀਂ ਹੈਗੇ ਮਹਿਲ ਮਾੜੀਆਂ, ਪਰ ਧੰਨ ਹੈ ਕੁੰਮਾ ਮਾਸ਼ਕੀ। ਰਾਤ ਕਟਾਈ ਹੈ ਜੀ ਪਿਆਰੇ ਬੱਚਿਓ। ਲੱਲਾ, ਹਾਂਜੀ ਹਾਂ, ਲੱਲਾ ਲక్ష్ਮੀ ਬਾਈ ਕਹਿੰਦੇ ਉਹਨਾਂ ਨੂੰ ਅੰਦਰ ਠਹਿਰਾ ਕੇ ਕੁੰਮਾ ਮਾਸ਼ਕੀ, ਥੋੜੀ ਦੂਰ ਇੱਕ ਮਾਂ ਰਹਿੰਦੀ ਹੈ, ਉਹਦਾ ਨਾਂ ਹੈ ਲక్ష్ਮੀ ਬਾਈ, ਉਹਦੇ ਕੋਲ ਗਏ ਨੇ। ਉਹਦੇ ਕੋਲੋਂ ਪ੍ਰਸ਼ਾਦਾ ਬਣਾ ਕੇ ਲੈ ਕੇ ਆਏ ਨੇ, ਸੇਵਾ ਕੀਤੀ ਹੈ, ਨਿਹਾਲ ਹੋ ਗਏ ਨੇ, ਰਾਤ ਕੱਟੀ ਹੈ। ਅੱਠ ਪੋਹ ਦਾ ਦਿਨ ਹੋਇਆ ਅੰਮ੍ਰਿਤ ਵੇਲਾ। ਇਤਿਹਾਸ ਕਹਿੰਦਾ ਫਿਰ ਉਹ ਮਾਤਾ ਲక్ష్ਮੀ ਬਾਈ ਆਪ ਪ੍ਰਸ਼ਾਦਾ ਬਣਾ ਕੇ ਲੈ ਕੇ ਆਈ ਹੈ, ਲੱਲਾ ਲక్ష్ਮੀ ਬਾਈ। ਪ੍ਰਸ਼ਾਦਾ ਉਹਨਾਂ ਨੇ ਛਕ ਕੇ ਫਿਰ ਜਦੋਂ ਨਾ ਅੱਗੇ ਸਾਰੀ ਗੱਲਬਾਤ ਹੋਈ ਹੈ ਵੀ ਸਾਨੂੰ ਕਿਤੇ ਦੱਸੋ ਕੋਈ ਰਸਤਾ, ਸਾਡਾ ਪਰਿਵਾਰ ਵਿਛੜ ਗਿਆ, ਤਾਂ ਫਿਰ ਉਹ ਭਾਲ ਕਰਦਾ ਕਹਿੰਦੇ ਕੁੰਮਾ ਮਾਸ਼ਕੀ, ਫਿਰ ਉਹਨੂੰ ਨਾ ਗੰਗੂ ਮਿਲਦਾ। ਗੰਗੂ ਨਾਲ ਸਾਰੀ ਗੱਲਬਾਤ ਹੁੰਦੀ ਹੈ, ਉਹਨੂੰ ਯਕੀਨ ਹੁੰਦਾ ਵੀ ਹਾਂ ਇਹ ਬੰਦਾ ਲੱਗਦਾ ਬਈ ਇਹ ਛੋਟੇ ਛੋਟੇ ਲਾਲਾਂ ਨੂੰ, ਧੰਨ ਮਾਂ ਗੁਜਰ ਕੌਰ ਨੂੰ ਇਹਨਾਂ ਦੀ ਮੰਜ਼ਿਲ ਉੱਤੇ ਪਹੁੰਚਾ ਦੇਗਾ। ਉਹਨੂੰ ਯਕੀਨ ਹੋ ਗਿਆ। ਇਹ ਸਾਰਾ ਕੁਛ ਗੱਲਬਾਤ ਹੋਣ ਤੋਂ ਬਾਅਦ ਫਿਰ ਜਦੋਂ ਨਾ ਤੁਰਦੇ ਆ ਗੰਗੂ ਦੇ ਨਾਲ ਮਾਂ ਗੁਜਰ ਕੌਰ ਅਤੇ ਨਾਲ ਛੋਟੇ ਛੋਟੇ ਲਾਲ, ਹਾਂਜੀ ਖੱਖਾ ਖੁਰਜੀ, ਇਹ ਆਪਣੇ ਨਾ ਸਾਰੇ ਸਮਾਗਮ ਦਾ ਮੋਟਿਵ ਸੀਗਾ, ਸਾਰੇ ਸਮਾਗਮ ਦਾ ਪੰਦਰਾਂ ਤੋਂ ਲੈ ਕੇ ਤੀਹ ਤੱਕ ਵੀ ਇਹਦੇ ਵਿੱਚ ਕੋਈ ਮੰਨ ਲਓ ਲਿਪਾ ਪੋਚੀ ਨਹੀਂ ਹੋਣੀ ਹੈਗੀ। ਵੀ ਆਪਣਾ ਮਿਸ਼ਨ ਆ ਵੀ ਤੁਹਾਡੇ ਘਰਾਂ ਵਿੱਚ, ਸਾਡੇ ਘਰਾਂ ਵਿੱਚ ਮਾਂ ਬੋਲੀ ਚਲੀ ਜਾਵੇ, ਗੁਰਬਾਣੀ ਚਲੀ ਜਾਵੇ, ਬਸ ਇੰਨਾ ਹੀ ਮਿਸ਼ਨ ਆਪਣਾ। ਲੰਗਰ ਸਾਦੇ ਤੁਸੀਂ ਕੀਤੇ, ਤੁਹਾਡਾ ਧੰਨਵਾਦ। ਤੁਸੀਂ ਸਮੇਂ ਸਿਰ ਲੰਗਰ ਬਣਾਏ, ਤੁਹਾਡਾ ਧੰਨਵਾਦ। ਤੁਸੀਂ ਇੱਥੇ ਆ ਕੇ ਸੇਵਾ ਕੀਤੀ ਪੰਦਰਾਂ ਦਿਨ, ਸਾਡੇ ਕੋਲੇ ਸ਼ਬਦ ਹੈ ਨਹੀਂ। ਫਿਰ ਨਾ ਮਾਂ ਗੁਜਰ ਕੌਰ ਨੇ ਜਿਹੜੀ ਖੁਰਜੀ ਹੈ ਨਾ, ਖੁਰਜੀ, ਖੱਖਾ ਖੁਰਜੀ, ਉਹਦੇ ਵਿੱਚੋਂ ਨਾ ਫਿਰ ਉਹ ਥੈਲੀ ਕੱਢੀ ਹੈ ਮੋਹਰਾਂ ਵਾਲੀ। ਮਾਂ ਖੁਸ਼ ਹੋ ਕੇ ਦੇ ਰਹੀ ਹੈ ਕਿ ਲਓ ਮੇਰੇ ਬੱਚੇ, ਉਹ ਸੇਵਾ ਲੈ ਲਓ। ਇੱਥੋਂ ਤਾਂ ਬੜੀ ਖੁਸ਼ ਹਾਂ। ਜਦੋਂ ਵੇਖਿਆ ਗੰਗੂ ਨੇ ਵੀ ਮਾਂ ਕੋਲੇ ਮਾਇਆ ਹੈਗੀ ਆ, ਮਨ ਬੇਈਮਾਨ ਹੋ ਗਿਆ।
ਪਾਤਸ਼ਾਹ ਕਹਿੰਦੇ ਬਈ ਲੋਭੀ ਕਾ ਵਿਸਾਹੋ ਨਾ ਕੀਜੈ ਜੇ ਕਾ ਪਾਰ ਵਸਾਏ। ਲੋਭ ਲਹਿਰ ਸਭ ਸੁਆਨ ਹਲਕ ਹੈ, ਹਲਕਿਓ ਸਭੈ ਬਗਾਰੇ। ਬੰਦਾ ਨਾ ਬੰਦਾ ਜਦੋਂ ਲੋਭੀ ਹੁੰਦਾ, ਕਹਿੰਦੇ ਨਾ ਜਿਵੇਂ ਆਪਾਂ ਦੇਖਦੇ ਰਹੇ ਪੰਜਾਬ ਵਿੱਚ ਵੀ ਕੁੱਤਾ ਤੁਰਿਆ ਫਿਰਦਾ, ਹਲਕਿਆ ਹੋਇਆ ਕੁੱਤਾ, ਅਨਾਉਂਸਮੈਂਟ ਹੁੰਦੀ ਬਕਾਇਦਾ ਗੁਰਦੁਆਰੇ ਵੀ ਭਾਈ ਧਿਆਨ ਨਾਲ ਆਪਣੇ ਪਿੰਡ ਵਿੱਚ ਹਲਕਿਆ ਕੁੱਤਾ ਆਇਆ ਹੋਇਆ, ਧਿਆਨ ਨਾਲ ਰਹੋ ਬੱਚੇ, ਬਹੁਤ ਧਿਆਨ ਰੱਖਿਓ। ਇਸੇ ਤਰ੍ਹਾਂ ਨਾ ਜਿਹੜਾ ਬੰਦਾ ਲੋਭੀ ਬੰਦਾ ਹੋ ਜੇ, ਕਹਿੰਦੇ ਉਹ ਹਲਕ ਜਾਂਦਾ। ਉਹ ਵੇਖਦਾ ਨਹੀਂ ਸਮਾਜ ਵਿੱਚ ਵੀ ਮੇਰੀ ਮਾਂ ਕੌਣ ਆ, ਮੇਰਾ ਪਤੀ ਕੌਣ ਆ, ਮੇਰੇ ਬੱਚੇ ਕੌਣ ਨੇ, ਮੇਰੇ ਸਮਾਜ ਦੇ ਫਰਜ਼ ਕੀ ਹੈ, ਸਾਰਾ ਕੁਝ ਭੁੱਲ ਜਾਂਦਾ। ਹੇ ਲੋਭਾ ਲੰਪਟ ਸੰਗ ਸਿਰ ਮੋਰਾਂ ਅਨਕ ਲਹਿਰੀ ਕਲੋਲ ਤੇ। ਬੰਦਾ ਨਾ ਲੋਭੀ ਹੋ ਕੇ ਫਿਰ ਕਹਿੰਦੇ ਕਲੋਲਾਂ ਕਰਦਾ, ਕਲੋਲਾਂ। ਉਹ ਫਿਰ ਧਰਮ ਨੂੰ ਵੀ ਟਿੱਚ ਜਾਣਦਾ, ਧਰਮ ਨੂੰ। ਆਪਾਂ ਦੇਖਿਆ ਹੀ ਹੈ ਨਾ ਹੁਣ ਅਗਲੇ ਸਾਰੇ ਮੰਨ ਗਏ ਅਗਲੇ ਵੀ ਹਾਂ ਇੱਦਾਂ ਕੀਤਾ ਹੀ ਅਸੀਂ, ਕਿਉਂਕਿ ਸਿਰ ਤੇ ਲੋਭ ਸਵਾਰ ਹੋਇਆ ਨਾ, ਸਿਰ ਤੇ ਮਨ ਬੇਈਮਾਨ ਹੋ ਗਿਆ, ਲੈ ਕੇ ਤੁਰ ਪਿਆ। ਜਦੋਂ ਅਗਲੀ ਸ਼ਾਮ ਨੂੰ ਪਹੁੰਚਿਆ ਤਾਂ ਮਾਂ ਗੱਲਾਂ ਕਰਦੀ ਜਾਂਦੀ ਆ ਬਈ ਤੂੰ ਕਿਰਪਾ ਕਰਦੇ ਗੰਗੂ ਵੀ ਮੇਰਾ ਪੁੱਤ, ਮੇਰੇ ਵੱਡੇ ਲਾਲ, ਮੇਰਾ ਪਰਿਵਾਰ ਵਿਛੜ ਗਿਆ, ਤੂੰ ਸਾਨੂੰ ਮਿਲਾ ਦੇ, ਤੇਰੀ ਬੜੀ ਮਿਹਰਬਾਨੀ ਹੋਣੀ ਹੈ। ਤੇ ਉਹਦੇ ਮਨ ਵਿੱਚ ਹੁਣ ਇਹ ਲਾਲਚ ਹੋ ਗਿਆ ਵੀ ਜਿਹੜੀ ਇਹ ਮਾਇਆ ਮੈਂ ਕਿੱਦਾਂ ਹਾਸਲ ਕਰਨੀ ਹੈ। ਜੋਗੀ ਅੱਲਾ ਯਾਰ ਖਾਂ ਬੜਾ ਕਮਾਲ ਲਿਖਦੇ ਆ, ਬਹੁਤ ਕਮਾਲ ਕੀਤੀ ਉਹਨਾਂ ਨੇ। ਉਹ ਕਹਿੰਦੇ ਇੰਨਾ ਬੇਈਮਾਨ ਹੋ ਗਿਆ ਗੰਗੂ। ਉਹਨਾਂ ਨੇ ਸ਼ਬਦ ਬੜੇ ਔਖੇ ਵਰਤੇ, ਸ਼ਬਦ ਉਹਨਾਂ ਨੇ ਬੜੇ ਸ਼ਬਦ ਕਿਹੜੇ ਸ਼ਬਦ ਵਰਤੇ ਉਹਨਾਂ ਨੇ। ਕਹਿੰਦੇ ਵਦ ਜਾਤ, ਜੋਗੀ ਜੀ ਕਹਿੰਦੇ ਵਦ ਜਾਤ ਵਦ ਸਫਾਤ ਉਹ ਗੰਗੂ ਨਿਮਕ ਹਰਾਮ, ਸਤਿਗੁਰ ਕੇ ਟੁਕੜੋਂ ਪੇ ਪਲਤਾ ਰਹਾ ਜੋ ਮੁਦਾਮ, ਸ਼ਹਿਜ਼ਾਦੋਂ ਕੋ ਘਰ ਲੈ ਕੇ ਆਇਆ ਉਹ ਬੇਲਗਾਮ, ਥਾ ਧਰ ਥਾ ਜ਼ਰ ਚੁਰਾਨੇ ਕਾ ਉਸਨੇ ਕੀਆ ਇੰਤਜ਼ਾਮ। ਬਦ ਜ਼ਾਤ ਕਹਿੰਦੇ ਨੇ ਧੋਖੇਬਾਜ਼ ਨੂੰ, ਜਿਹੜਾ ਬੰਦਾ ਕਮੀਨਾ ਬੰਦਾ ਹੋਵੇ, ਕਮੀਨਾ। ਦੇਖੋ ਕਿੱਡਾ ਇਹ ਕਿਹੜਾ ਸ਼ਬਦ ਹੈ, ਬਦ ਜ਼ਾਤ, ਬਦ ਸਫਾਤ, ਧੋਖੇ ਧੋਖੇਬਾਜ਼। ਪਾਤਸ਼ਾਹ ਨੇ ਬਾਣੀ ਵਿੱਚ ਵੀ ਵਰਤਿਆ, ਪੜ੍ਹੀਏ ਮਿਲ ਕੇ। ਖਸਮ ਵਿਸਾਰ ਹੈ ਤੇ ਜੇਵੜ ਆਪ ਤੇਵੜ ਤੇਰੀ ਦਾਤ, ਜਿਨ ਦਿਨ ਕਰ ਕੈ ਖਸਮ ਵਿਸਾਰ ਹੈ ਕਮਜਾਤ। ਕਿੱਡਾ ਔਖਾ ਸ਼ਬਦ ਹੈ ਇਹ ਵੀ ਜਿਹੜੇ ਬੰਦੇ ਪ੍ਰਮਾਤਮਾ ਦੇ ਕੀਤੇ ਹੋਏ ਅਹਿਸਾਨ ਨੂੰ ਭੁੱਲ ਗਏ, ਉਹਨਾਂ ਦੇ ਕੀਤੇ ਹੋਏ ਗੁਣਾਂ ਨੂੰ ਭੁੱਲ ਗਏ, ਕਹਿੰਦੇ ਉਹ ਬੰਦੇ ਬਹੁਤ ਨੀਵੇਂ ਹੁੰਦੇ ਆ, ਉਹ ਬੰਦੇ ਬੜੇ ਕੰਗਾਲ ਹੁੰਦੇ ਆ, ਉਹ ਬੜੇ ਬੰਦੇ ਨੀਚ ਹੁੰਦੇ ਆ। ਪਾਤਸ਼ਾਹ ਕਹਿੰਦੇ ਖਸਮ ਵਿਸਾਰੈ ਤੇ ਕਮਜਾਤ, ਨਾਨਕ ਨਾਵੈ ਬਾਝ ਸਮਾਤ। ਇੱਥੇ ਆਪਾਂ ਹੁਣ ਸੰਕੋਚਣਾ ਇਤਿਹਾਸ ਨੂੰ, ਬਸ ਇੰਨੇ ਕਰਨਾ ਅੱਜ ਆਪਾਂ। ਜਿਹੜਾ ਸ਼ਬਦ ਵਰਤਿਆ ਨਾ ਜੋਗੀ ਜੀ ਨੇ ਵੀ ਬਦ ਜ਼ਾਤ ਬਦ ਸਿਫਾਤ ਉਹ ਗੰਗੂ ਨਿਮਕ ਹਰਾਮ। ਪਾਤਸ਼ਾਹ ਨੇ ਬਾਣੀ ਵਿੱਚ ਸ਼ਬਦ ਵਰਤਿਆ ਲੂਣ ਹਰਾਮੀ, ਨਿਮਕ ਹਰਾਮ। ਬੱਚਿਆਂ ਨੂੰ ਪਤਾ ਨਹੀਂ ਕੀ ਹੁੰਦਾ ਲੂਣ ਹਰਾਮੀ। ਪਾਤਸ਼ਾਹ ਨੇ ਸ਼ਬਦ ਵਰਤਿਆ ਤਿੰਨ ਵਾਰੀ ਬਾਣੀ 'ਚ, ਲੂਣ ਹਰਾਮੀ। ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰ ਜਾਮੀ। ਅਸੀਂ ਲੂਣ ਹਰਾਮੀ ਹਾਂ। ਕਿਉਂ? ਗੁਰੂਆਂ ਦੇ ਕੀਤੇ ਹੋਏ ਪਰਉਪਕਾਰ ਜਿਹੜੇ ਲੋਕ ਭੁੱਲ ਗਏ, ਉਹ ਲੂਣ ਹਰਾਮੀ ਨੇ। ਤੁਹਾਡੇ ਅੱਗੇ ਸਿਜਦਾ ਕਰਦੇ ਆ, ਤੁਸੀਂ ਬੱਚਿਆਂ ਨੂੰ ਲੈ ਕੇ ਆਏ, ਤੁਸੀਂ ਆਪ ਆਏ, ਤੁਸੀਂ ਕਿੰਨਾ ਲੰਮਾ ਸਮਾਂ ਆਏ ਤੁਸੀਂ। ਪਾਤਸ਼ਾਹ ਤੁਹਾਡੇ ਘਰਾਂ 'ਚ ਬਰਕਤਾਂ ਪਾਉਣ, ਤੁਹਾਡੇ ਘਰਾਂ 'ਚ ਸਿੱਖੀ ਹੋਵੇ। ਆ ਦੇਖੋ ਜੀ ਪਹਿਲਾ ਪ੍ਰਮਾਣ, ਕਹੋ ਨਾਨਕ ਹਮ ਲੂਣ ਹਰਾਮੀ, ਬਖਸ਼ ਲਿਓ ਪ੍ਰਭ ਅੰਤਰਜਾਮੀ। ਦੂਸਰਾ ਪ੍ਰਮਾਣ ਬਾਣੀ ਵਿੱਚੋਂ ਲਈਏ, ਪਾਤਸ਼ਾਹ ਕਹਿੰਦੇ ਲੂਣ ਹਰਾਮੀ ਗੁਨਾਹਗਾਰ, ਬੇਗਾਨਾ ਅਲਪ ਮਤ, ਜੀਉ ਪਿੰਡ ਜਿਨ ਸੁਖ ਦੀਏ। ਜਿਹਦੇ ਕੋਲ ਇੰਨਾ ਸੋਹਣਾ ਸਰੀਰ ਹੋਵੇ, ਅੱਖਾਂ ਹੋਣ, ਕੰਨ ਹੋਣ, ਦੋ ਲੱਤਾਂ ਹੋਣ, ਹੱਥ ਹੋਣ, ਸਰੀਰ ਤੰਦਰੁਸਤ ਹੋਵੇ, ਬੰਦਾ ਫੇਰ ਵੀ ਰੱਬ ਨੂੰ ਟੱਬ ਦੱਸਦਾ ਹੋਵੇ, ਕਹਿੰਦੇ ਉਹ ਲੂਣ ਹਰਾਮੀ ਹੈ। ਪਾਤਸ਼ਾਹ ਕਹਿੰਦੇ ਜਿਨ੍ਹਾਂ ਕੋਲ ਲੱਤਾਂ ਹੈ ਨਹੀਂ, ਬਾਹਾਂ ਹੈ ਨਹੀਂ, ਅੱਖਾਂ ਹੈ ਨਹੀਂ, ਕੰਨ ਹੈ ਨਹੀਂ, ਜ਼ੁਬਾਨ ਹੈ ਨਹੀਂ, ਪੁੱਛ ਕੇ ਦੇਖੋ। ਆ ਸਾਹਮਣੇ ਮੇਰੇ ਭੈਣ ਜੀ ਬੈਠੇ, ਮੈਂ ਨਾਂ ਨਹੀਂ ਲੈਣਾ, ਉਹ ਕਹਿੰਦੇ ਦੱਸਦੇ ਨੇ, ਕਹਿੰਦੇ ਕਹਿੰਦੇ ਕਿਤੇ ਆ ਕੇ ਵੇਖੋ, ਕਹਿੰਦੇ ਕਿਤੇ ਆ ਕੇ। ਪਾਤਸ਼ਾਹ ਬਖਸ਼ ਕਹਿੰਦੇ ਜੀਓ ਪਿੰਡ ਜਿਨ ਸੁਖ ਦੀਏ, ਤਾਹੇ ਨਾ ਜਾਣਤ ਤਤ। ਤੂੰ ਚੇਤੇ ਹੀ ਤੂੰ ਚੇਤੇ ਨਹੀਂ ਕਰਦਾ, ਤੂੰ ਤਾਂ ਲੂਣ ਹਰਾਮੀ ਹੈ। ਪਾਤਸ਼ਾਹ ਕਹਿੰਦੇ ਗੰਗੂ ਵੀ ਲੂਣ ਹਰਾਮੀ ਹੈ। ਇੱਕ ਪ੍ਰਮਾਣ ਹੋਰ ਹੈ, ਲੂਣ ਹਰਾਮੀ ਨਾਨਕ ਲਾਲਾ ਬਖਸ਼ੈ ਤੁਧ ਵਡਿਆਈ, ਆਦ ਜੁਗਾਦ ਦਇਆ ਪਤ ਦਾਤਾ, ਤੁਧ ਬਿਨ ਮੁਕਤ ਨਾ ਪਾਈ। ਤੱਕੋ ਜੀ, ਇਹ ਤਿੰਨ ਪ੍ਰਮਾਣ ਨੇ ਗੁਰਬਾਣੀ ਵਿੱਚੋਂ। ਗੰਗੂ ਤਾਂ ਹੈ ਹੀ ਹੈ ਲੂਣ ਹਰਾਮੀ, ਵੀ ਟੁਕੜਿਆਂ ਤੇ ਪਲਦਾ ਰਿਹਾ, ਗੁਰੂ ਘਰੇ ਸੇਵਾ ਕਰਦਾ ਰਿਹਾ, ਮੋਹਰਾਂ ਦੇ ਕੇ ਮਨ ਬੇਈਮਾਨ ਹੋ ਗਿਆ। ਮਾਂ ਬੁੱਢੀ ਹੈ, ਛੋਟੇ ਛੋਟੇ ਲਾਲ ਨੇ, ਕਿੱਡਾ ਵੱਡਾ ਕਹਿਰ ਕਮਾਇਆ ਉਹਨੇ। ਅਸੀਂ ਵੀ ਇੱਕ ਪ੍ਰਮਾਣ ਪੜ੍ਹ ਕੇ ਸਮਾਪਤੀ ਕਰੀਏ। ਫਰੀਦਾ ਜੇ ਤੂੰ ਅਕਲ ਲਤੀਫ ਕਾਲੇ, ਆਪਨੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ। ਅਸੀਂ ਆਪਣੇ ਆਪ ਨੂੰ ਦੇਖੀਏ, ਮਨਾ ਤੇਰੇ ਕੋਲੇ ਕੀ ਕੀ ਆ। ਤੇਰੇ ਕੋਲੇ ਸੋਹਣਾ ਘਰ ਹੈ, ਘਰ ਮੂਹਰੇ ਸੋਹਣੀਆਂ ਗੱਡੀਆਂ ਖੜੀਆਂ, ਤੇਰੇ ਗੁੱਟ ਤੇ ਸੋਹਣੀ ਘੜੀ ਹੁੰਦੀ ਹੈ, ਤੂੰ ਕੋਟ ਪੈਂਟ ਪਾਉਣਾ, ਤੇਰੇ ਕੋਲੇ ਸ਼ੂ ਬੜੇ ਤਕੜੇ ਪਏ ਨੇ, ਭਰੇ ਪਏ ਨੇ ਤੇਰੇ ਕੋਲ ਭੰਡਾਰੇ ਘਰਾਂ ਵਿੱਚ। ਜੇ ਫਿਰ ਵੀ ਤੇਰਾ ਮਨ ਨਹੀਂ ਨਾ ਕਰਦਾ ਆਉਣ ਨੂੰ ਗੁਰਦੁਆਰੇ, ਫਿਰ ਕਹਿਣਾ ਪਊ ਵੀ ਲੂਣ ਹਰਾਮੀ ਗੁਨਾਹਗਾਰ ਬਿਗਾਨਾ ਅਲਪ ਮਤ, ਜੀਉ ਪਿੰਡ ਜਿਨ ਸੁਖ ਦੀਏ। ਉਹ ਤੇਰੇ ਕੋਲ ਇੰਨੇ ਸੁੱਖ ਹੋਣ, ਤੂੰ ਫਿਰ ਵੀ ਕਿਵੇਂ ਵੀ ਉੱਥੇ ਕੀ ਹੈ, ਉੱਥੇ ਕੀ ਹੈ? ਸਾਨੂੰ ਚਿੰਨਣਾ ਪਊਗਾ। ਆਪਣੜੇ ਗਿਰੀਵਾਨ ਮੈਂ ਸਿਰ ਨੀਵਾਂ ਕਰ, ਦੇਖਣਾ ਪਏਗਾ ਸਾਨੂੰ, ਮੁੜਨਾ ਪਏਗਾ, ਕਿਉਂਕਿ ਕਿੱਡੇ ਵੱਡੇ ਪਰਉਪਕਾਰ ਨੇ। ਕਿਵੇਂ ਫਿਰ ਅੱਗੇ ਗੰਗੂ ਜਦੋਂ ਉਹ ਖੁਰਜੀ ਚੁੱਪ ਚੁੱਪ ਥੈਲੀ ਚੋਰੀ ਕਰਦਾ ਨਾ, ਫਿਰ ਕਿਵੇਂ ਅੱਗੇ ਉਹ ਕੱਕਾ ਜੀ, ਹਾਂਜੀ ਕੱਕਾ ਕੋਤਵਾਲੀ, ਹਾਂਜੀ ਆਪਣਾ ਇਹ ਜੀ ਮਿਸ਼ਨ ਆ ਜੀ, ਬੱਚਿਆਂ ਨੂੰ ਪੰਜਾਬੀ ਇਤਿਹਾਸ ਯਾਦ ਹੋ ਜਾਏ। ਤੁਸੀਂ ਵੀ ਯਾਦ ਕਰਿਓ ਮੇਰੀ ਉਹ ਮਾਤਾਓ, ਮੇਰੀ ਉਹ ਭੈਣੋ, ਮੇਰੀ ਉਹ ਬੱਚੀਓ। ਤੇ ਕੱਲ੍ਹ ਨੂੰ ਫਿਰ ਉਹ ਕਿਵੇਂ ਕੋਤਵਾਲੀ ਲੈ ਕੇ ਜਾਂਦਾ, ਉੱਥੋਂ ਫਿਰ ਜਾਨੀ ਖਾਂ ਮਾਨੀ ਖਾਂ ਕਿਵੇਂ ਅੱਗੇ ਲੈ ਕੇ ਜਾਂਦੇ ਆ ਵਜ਼ੀਰ ਖਾਂ ਕੋਲੇ, ਤੇ ਵਜ਼ੀਰ ਖਾਂ ਕਿਵੇਂ ਕਿਵੇਂ ਕਰਦਾ, ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਆਓ ਸਾਰੀ ਸੰਗਤ ਮਿਲ ਕੇ ਆਪਾਂ ਇੱਕ ਮਨ ਇੱਕ ਚਿੱਤ ਹੋ ਕੇ ਜਾਪ ਕਰੀਏ ਜੀ। ਰਾਮਕਲੀ ਮਹੱਲਾ ਤੀਜਾ ਆਨੰਦ।